ਚੋਣ ਅਖਾੜਾ ਭਖ ਚੁੱਕਾ ਹੈ। ਨਗਰ ਕੌਂਸਲ ਤਰਨਤਾਰਨ ਦੀਆਂ ਚੋਣਾਂ ਤੁਸੀਂ ਜਾਣਦੇ ਹੋ ਚੱਲ ਰਹੀਆਂ ਨੇ। ਦੋ ਮਾਰਚ ਨੂੰ ਪੋਲਿੰਗ ਹੋਵੇਗੀ ਔਰ ਜਿੰਨੇ ਵੀ ਉਮੀਦਵਾਰ ਆਪਣੀ ਕਿਸਮਤ ਅਜਮਾ ਰਹੇ ਨੇ, ਉਹਨਾਂ ਦਾ ਰਿਜ਼ਲਟ ਉਸ ਤੋਂ ਬਾਅਦ ਸਾਹਮਣੇ ਆਏਗਾ। ਪਰ ਇਸ ਵਕਤ ਅਸੀਂ ਵਾਰਡ ਨੰਬਰ ਦਸ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਆਮ ਆਦਮੀ ਪਾਰਟੀ ਦੇ ਅ, ਇਸਤਰੀ ਵਿੰਗ ਪ੍ਰਧਾਨ ਮੈਡਮ ਅੰਜੂ ਵਰਮਾ ਜੀ ਅ, ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਆਖਰ ਉਹ ਕਿਸ ਆਧਾਰ ਤੇ ਆਪਣੇ ਵੋਟਰਾਂ ਨੂੰ, ਸਪੋਰਟਰਾਂ ਨੂੰ ਅਪੀਲ ਕਰਦੇ ਨੇ ਕਿ ਉਹਨਾਂ ਨੂੰ ਵੋਟ ਮਿਲ ਸਕੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ ਜੀ।
ਉਹ ਤੁਹਾਡਾ ਵੀ, ਪੱਤਰਕਾਰਾਂ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਮੈਡਮ, ਅ, ਤੁਸੀਂ ਪਹਿਲੀ ਵਾਰ ਚੋਣ ਲੜ ਰਹੇ ਹੋ। ਪਹਿਲਾਂ ਵਰਕਰੀ ਤੋਂ ਸ਼ੁਰੂ ਕਰਕੇ ਅਹੁਦੇਦਾਰ ਬਣੇ, ਅਹੁਦੇਦਾਰ ਤੋਂ ਬਾਅਦ ਹੁਣ ਚੋਣ ਮੈਦਾਨ ਦੇ ਵਿੱਚ ਉਤਰੇ ਹੋ। ਕਿਸ ਤਰੀਕੇ ਦਾ ਅਨੁਭਵ ਹੈ ਇਹ?
ਬੜਾ ਵਧੀਆ ਅਨੁਭਵ ਹੈ ਜੀ, ਕਿਉਂਕਿ ਦੇਖੋ, ਕੋਈ ਵੀ ਆਦਮੀ ਹੈ ਜਿਹੜਾ ਵਾ ਉਹ ਬਚਪਨ ਤੋਂ ਸਿੱਖ ਕੇ ਨਹੀਂ ਆਂਦਾ। ਆਪਾਂ ਜਦੋਂ ਫੀਲਡ ਵਿੱਚ ਜਾਂਦੇ ਆ, ਫੇਰ ਹੀ ਇਹ ਅਨੁਭਵ ਹੁੰਦੇ ਆ। ਸੋ ਅ, ਮੈਂ ਆਪਣੇ ਕੰਮਾਂ ਨੂੰ ਹਮੇਸ਼ਾ ਪਹਿਲ ਰੱਖੀ ਆ ਔਰ ਦਿਨ ਰਾਤ ਪਾਰਟੀ ਵਾਸਤੇ ਮਿਹਨਤ ਕੀਤੀ ਆ, ਤੇ ਉਸ ਕੰਮ ਨੂੰ ਵੇਖਦੇ ਹੋਏ ਪਾਰਟੀ ਨੇ ਮੇਰੇ ਵਿੱਚ ਕੋਈ ਅ, ਉਮੀਦ ਵੇਖੀ ਆ ਤੇ ਮੈਨੂੰ ਇਸ ਅਮ, ਅ, ਯੋਗ ਸਮਝਿਆ ਵਾ ਕਿ ਮੈਨੂੰ ਉਹਨੇ ਆਪਣੇ ਇਸ ਵਾਰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਮੈਂ ਪਾਰਟੀ ਦੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਜਿਹੜੇ ਮੇਰੇ 'ਤੇ ਵਿਸ਼ਵਾਸ ਜਗਾਇਆ ਵਾ, ਤੇ ਮੈਂ ਵੀ ਉਹਨਾਂ ਨੂੰ ਇਹੀ ਵਿਸ਼ਵਾਸ ਜਗਾਵਾਂਗੀ ਕਿ ਮੈਂ ਇਸ ਆਪਣੀ ਜਿਹੜੀ ਆ ਭਾਰੀ ਜਿੱਤ ਦੇ ਨਾਲ ਜਿਹੜੀ ਉਹਨਾਂ ਦੇ ਖਰੀ ਉਤਰਾਂਗੀ ਉਹਨਾਂ ਦੇ ਕੰਮਾਂ ਤੇ।
ਕੀ ਲੱਗਦਾ ਨਹੀਂ ਹੈ ਕਿ ਟੱਕਰ ਜਿਹੜੀ ਆ ਬਹੁਤ ਭਾਰੀ ਹੋਵੇਗੀ, ਮੁਕਾਬਲਾ ਫਸਵਾਂ ਹੋ ਸਕਦਾ ਹੈ, ਕਿਉਂਕਿ ਸਾਹਮਣੇ ਵਾਲੇ ਉਮੀਦਵਾਰ ਨੇ ਜਿਹੜੇ ਉਹਨਾਂ ਨੂੰ ਅ, ਪੁਰਾਣਾ ਐਕਸਪੀਰੀਅੰਸ ਹੈ, ਚੋਣ ਲੜਦੇ ਆ ਰਹੇ ਨੇ ਔਰ ਤਜਰਬੇਕਾਰ ਨੇ, ਔਰ ਇਸ ਅਜਿਹੇ ਵਿੱਚ ਤੁਸੀਂ ਨਵੇਂ ਹੋ?
ਦੇਖੋ, ਅ, ਅਸੀਂ ਨਵੇਂ ਪੁਰਾਣੇ ਦੀ ਖੇਡ ਦੇ ਵਿੱਚ ਮੈਂ ਨਹੀਂ ਹੈਗੀ। ਦੇਖੋ, ਮੇਰੀ ਪਾਰਟੀ ਜਿਹੜੀ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ ਔਰ ਮੈਂ ਲੋਕਾਂ ਦੇ ਵਿੱਚ ਇੱਕ ਮ- ਮੁੱਦਾ ਲੈ ਕੇ ਅਸੀਂ ਕੰਮਾਂ ਦੇ ਆਧਾਰ ਦੇ ਉੱਤੇ ਲੋਕਾਂ ਦੇ ਵਿੱਚ ਜਾਵਾਂਗੇ, ਕਿਉਂਕਿ ਆਮ ਆਦਮੀ ਪਾਰਟੀ ਨੇ ਬਹੁਤ ਹੀ ਵਧੀਆ ਪੰਜ ਤਿੰਨਾਂ ਸਾਲਾਂ ਦੇ ਵਿੱਚ ਜਿਹੜੇ ਕੰਮ ਕਰ ਦਿੱਤੇ ਆ, ਕਿਉਂਕਿ ਅਸੀਂ ਲੋਕਾਂ ਨੂੰ ਪਹਿਲੇ ਵੀ ਕਹਿੰਦੇ ਸੀ ਕਿ ਅਸੀਂ ਕੰਮਾਂ ਦੇ ਆਧਾਰ ਤੇ ਤੁਹਾਡੇ ਕੋਲ ਵੋਟ ਮੰਗਦੇ ਆ। ਸੋ ਇਹਨਾਂ ਤਿੰਨਾਂ ਵਿੱਚ ਸਾਡੀ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੰਨੇ ਵਧੀਆ ਕੰਮ ਕਰਵਾ ਦਿੱਤੇ ਆ, ਤੇ ਅੱਜ ਅਸੀਂ ਬੜੇ ਫਖਰ ਦੇ ਨਾਲ ਵਾਰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਕਹਿ ਸਕਦੇ ਆ ਕਿ ਅਸੀਂ ਤੁਹਾਡੇ ਕੰਮ ਕੀਤੇ ਆ, ਤੁਹਾਡੇ ਕੰਮ ਕਰਾਵਾਂਗੇ। ਸੋ ਸਾਡੇ ਵਿੱਚ ਜਿਹੜਾ ਲੋਕਾਂ ਨੇ ਵਿਸ਼ਵਾਸ ਜਗਾਇਆ, ਅਸੀਂ ਉਸ ਵਿਸ਼ਵਾਸ ਦੇ ਆਧਾਰ ਤੇ ਲੋਕਾਂ ਕੋਲ ਵੋਟ ਮੰਗਣ ਜਾਵਾਂਗੇ।
ਪਾਰਟੀ ਦੇ ਵਿੱਚ ਇੱਕ ਗੱਲ ਬੜੀ ਅ, ਅ, ਵੱਡੇ ਪੱਧਰ ਤੇ ਸਾਹਮਣੇ ਆ ਰਹੀ ਹੈ ਕਿ ਐਮਐਲਏ ਜਿਹੜੇ ਨੇ ਕਸ਼ਮੀਰ ਸਿੰਘ ਸੋਹਲ, ਉਹਨਾਂ ਵੱਲੋਂ ਪਰਿਵਾਰਵਾਦ ਦੀ ਨੀਤੀ ਅਪਣਾਈ ਗਈ, ਜਿਸ ਕਰਕੇ ਫੁੱਟ ਵੀ ਸਾਹਮਣੇ ਆਈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹਦਾ ਅਸਰ ਪੈ ਸਕਦਾ ਕੁਝ ਵੋਟਾਂ ਦੇ ਉੱਤੇ?
ਨਹੀਂ ਜੀ, ਵੇਖੋ ਜੀ, ਸਾਡੇ ਸਤਿਕਾਰਯੋਗ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਜਿਹੜੇ ਆ, ਉਹ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰ ਰਹੇ, ਕਿਉਂਕਿ ਦੇਖੋ ਇਹ ਲੋਕਤੰਤਰ ਆ, ਇਹਦੇ ਵਿੱਚ ਸਾਰਿਆਂ ਦਾ ਹੱਕ ਬਣਦਾ ਵਾ। ਇਹ ਚੀਜ਼ ਨਾ ਜੋੜੀ ਜਾਵੇ ਕਿ ਉਹ ਆਪਣੀ ਪਤਨੀ ਨੂੰ ਖਿਲਾਰ ਰਹੇ ਆ, ਆਪਾਂ ਇਸ ਚੀਜ਼ ਵੱਲ ਨਹੀਂ ਜਾਣਾ। ਦੇਖੋ, ਅਸੀਂ ਇਹ ਚੀਜ਼ ਕਹਾਂਗੇ ਕਿ ਸਾਡਾ ਮਕਸਦ ਜਿਹੜਾ ਵਾ ਉਹ ਪਾਰਟੀ ਨੂੰ ਜਿਤਾਉਣਾ ਸਾਡਾ ਮੇਨ ਮਕਸਦ ਆ, ਕਿਉਂਕਿ ਅਸੀਂ ਇਸ ਚੀਜ਼ ਵੱਲ ਹਾਲੇ ਕ- ਕਿਤੇ ਵੀ ਨਹੀਂ ਜਾ ਰਹੇ, ਕਿਉਂਕਿ ਸਾਡੇ ਪਾਰਟੀ ਵਰਕਰ ਸਾਰੇ ਦਿਲੋਂ ਕੰਮ ਕਰਦੇ ਆ ਔਰ ਮੇਰਾ ਖਿਆਲ ਆ ਕਿ ਇਹ ਚੀਜ਼ ਕਿਤੇ ਵੀ ਨਹੀਂ ਹੈਗੀ ਕਿ ਸਾਡੇ ਵਰਕਰ ਜਿਹੜੇ ਨਿਰਾਸ਼ ਆ। ਸੋ ਇਸ ਕਰਕੇ ਪੂਰੀ ਲਗਨ ਨਾਲ ਸਾਰੇ ਵਾਰਡਾਂ ਦੇ ਵਿੱਚ ਸਾਡੇ ਵਰਕਰ ਕੰਮ ਕਰ ਰਹੇ ਆ।
ਕਿਹੜੇ-ਕਿਹੜੇ ਕੰਮ ਨੇ ਜਿਨ੍ਹਾਂ ਨੂੰ ਆਪਣੇ ਵਾਰਡ ਦੇ ਵਿੱਚ ਆਧਾਰ ਬਣਾ ਰਹੇ ਹੋ?
ਦੇਖੋ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਆ, ਪਾਰਟੀ ਨੇ ਸਭ ਤੋਂ ਪਹਿਲਾ ਕੰਮ ਜਿਹੜਾ ਸਾਡਾ ਵਾ ਉਹ ਬਿਜਲੀ ਫ੍ਰੀ ਵਾਲਾ ਕੀਤਾ ਸੀ। ਤੁਸੀਂ ਦੇਖੋ, ਤੁਸੀਂ ਵੀ ਜਾਣਦੇ ਹੋ ਕਿ ਦੇਖੋ ਤਿੰਨਾਂ ਸਾਲਾਂ ਤੋਂ ਜਿਹੜਾ ਬਿਜਲੀ ਜਿਹੜੀ ਆ ਉਹ ਫ੍ਰੀ ਲੋਕੀ ਆਨੰਦ ਮਾਣ ਰਹੇ ਆ। ਔਰ ਇਸੇ ਤਰ੍ਹਾਂ ਹੀ ਤੁਸੀਂ ਦੇਖੋ, ਅੱਜ ਨੌ ਸੌ ਤੋਂ ਪਲੱਸ ਜਿਹੜੇ ਮੁਹੱਲਾ ਕਲੀਨਿਕ ਬਣ ਚੁੱਕੇ ਆ ਔਰ ਲੋਕੀ ਬੜੇ ਵਧੀਆ ਤਰੀਕੇ ਨਾਲ ਉਹਨਾਂ ਦੇ ਟ੍ਰੀਟਮੈਂਟ ਵੀ ਹੋ ਰਹੇ ਆ, ਦਵਾਈਆਂ ਜਿਹੜੀਆਂ ਫ੍ਰੀ ਮਿਲ ਰਹੀਆਂ ਵਾ। ਇਹ ਬੜੀ ਵੱਡੀ ਸਾਡੇ ਲੋਕਾਂ ਵਾਸਤੇ ਸਹੂਲਤ ਆ। ਔਰ ਇਸੇ ਤਰ੍ਹਾਂ ਹੀ ਤੁਸੀਂ ਦੇਖੋ, ਅੱਜ ਸਕੂਲ ਆਫ ਐਮੀਨੈਂਸ ਬਣ ਗਏ ਆ, ਸਕੂਲਾਂ ਦਾ ਇੰਨਾ ਵਧੀਆ ਪੱਧਰ ਤੇ ਵਿਵਾ- ਵਿਕਾਸ ਹੋ ਰਿਹਾ। ਔਰ ਸਭ ਤੋਂ ਮੇਨ ਗੱਲ ਆ ਕਿ ਸਾਡੇ ਮੰਤਰੀ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ ਜਿਹੜੇ ਉਹ ਸਕੂਲਾਂ ਦੇ ਵਿੱਚ ਹਰ ਮਤਲਬ ਮਹੀਨੇ ਹਫਤੇ ਦੇ ਵਿੱਚ ਵਿਜ਼ਿਟ ਕਰਦੇ ਆ, ਕਿਉਂਕਿ ਅੱਜ ਤੱਕ ਪਿਛਲੀਆਂ ਸਰਕਾਰਾਂ ਦੇ ਵਿੱਚ ਮੇਰਾ ਖਿਆਲ ਹੈ ਕਿ ਸਾਡੇ ਮੰਤਰੀ ਐਮਐਲਏ ਨੂੰ ਇਹ ਵੀ ਨਹੀਂ ਸੀ ਪਤਾ ਹੁੰਦਾ ਕਿਹੜਾ ਸਕੂਲ ਕਿੱਥੇ ਆ। ਸੋ ਅੱਜ ਸਾਡੇ ਮੰਤਰੀ ਐਮਐਲਏ ਸਾਹਿਬਾਨ ਜਿਹੜੇ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ ਜਾ ਕੇ, ਸ਼ਹਿਰਾਂ ਦੇ ਸਕੂਲਾਂ ਦੇ ਵਿੱਚ ਜਾ ਕੇ ਤਰ੍ਹਾਂ ਤਰ੍ਹਾਂ ਨਾਲ ਵਿਜ਼ਿਟ ਕਰਕੇ ਪਤਾ ਕਰਦੇ ਆ ਕਿ ਕੋਈ ਕਮੀ ਪੇਸ਼ੀ ਤੇ ਨਹੀਂ। ਇਹ ਜਿਹੜੀ ਸਰਕਾਰ ਸਾਡੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਪਿੰਡਾਂ ਦੇ ਵਿੱਚੋਂ ਚੱਲੇਗੀ, ਉਹ ਵਾਕਿਆ ਦੇ ਵਿੱਚ ਪਿੰਡਾਂ 'ਚ ਚੱਲ ਰਹੀ ਆ। ਸੋ ਇਸੇ ਤਰ੍ਹਾਂ ਤੁਸੀਂ ਦੇਖੋ, ਨੌਕਰੀਆਂ ਜਿਹੜੀਆਂ ਕਿ ਪੰਜਾਹ ਹਜ਼ਾਰ ਤੋਂ ਪਲੱਸ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ ਵਾ, ਔਰ ਇੱਕ ਬੰਦਾ ਵੀ ਬਾਂਹ ਖੜੀ ਕਰਕੇ ਨਹੀਂ ਇਹ ਕਹਿ ਸਕਦਾ ਕਿ ਸਾਨੂੰ ਇਹ ਜਿਹੜੀ ਨੌਕਰੀ ਆ ਕਿਸੇ ਅਹ, ਸਿਫਾਰਿਸ਼ ਤੇ ਜਾਂ ਕੋਈ ਸਾਨੂੰ ਅਹ, ਕਿਸੇ ਕੋਲੋਂ ਪੈਸਾ ਲੈ ਕੇ ਦਿੱਤੀ ਗਈ ਆ। ਨਿਰੋਲ ਜਿਹੜੀਆਂ ਇਹ ਨੌਕਰੀਆਂ ਦਿੱਤੀਆਂ ਗਈਆਂ, ਇਹ ਇੱਕ ਬੜੇ ਮਾਣ ਵਾਸਤੇ ਗੱਲ ਆ ਪੰਜਾਬੀਆਂ ਦੀ, ਕਿਉਂਕਿ ਜਿਵੇਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਜਾਣਦੇ ਹੋ ਕਿ ਬਾਹਰੋਂ ਸਾਡੇ ਜਿਹੜੇ ਪੰਜਾਬੀ ਆ ਉਹ ਬੜੇ ਖੱਜਲ ਖਵਾਰ ਹੋ ਕੇ ਇੰਨਾ ਇੰਨਾ ਪੈਸਾ ਲਾ ਕੇ ਜਿਹੜੇ ਉਹ ਬਾਹਰੋਂ ਆਏ ਆ, ਔਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀ ਬਾਂਹ ਪੰਜਾਬ ਸਰਕਾਰ ਫੜੇਗੀ। ਖੁਦ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਏਅਰਪੋਰਟ ਤੇ ਲੈਣ ਗਏ ਤਾਂ ਕਿ ਉਹਨਾਂ ਨੂੰ ਇਹ ਹੌਸਲਾ ਹੋ ਸਕੇ ਕਿ ਪੰਜਾਬੀਆਂ ਦੇ ਜਿਹੜੇ ਬਾਹਰੋਂ ਸਾਡੇ ਪਰੇਸ਼ਾਨ ਹੋ ਕੇ ਵੀ ਆਏ, ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੀ ਹੈ।
ਆਪਣੇ ਵਾਰਡ ਦੇ ਵਿੱਚ ਜੇਕਰ ਲੋਕ ਫਤਵਾ ਦਿੰਦੇ ਨੇ ਤੇ ਕਿਹੜੇ-ਕਿਹੜੇ ਕੰਮ ਆ ਜਿਹੜੇ ਪਹਿਲ ਦੇ ਆਧਾਰ ਤੇ ਕਰਵਾਉਣਾ ਚਾਹੁੰਦੇ ਹੋ ਆਉਂਦਿਆਂ ਸਾਰ ਹੀ?
ਦੇਖੋ ਜੀ, ਮੇਰੀ ਜਿਹੜੀ ਵਾਰਡ ਦੀ ਪਰੇਸ਼ਾਨੀ ਆ, ਸਭ ਤੋਂ ਮੇਨ ਆ ਕਿ ਸੀਵਰੇਜ ਜਿਹੜਾ ਸਿਸਟਮ ਹੈ ਨਾ, ਉਹ ਬਹੁਤ ਹੀ ਮਤਲਬ ਪੁਰਾਣਾ ਹੋ ਚੁੱਕਾ ਵਾ। ਲੋਕਾਂ ਦੀ ਨਾ ਡੇਲੀ ਸਮੱਸਿਆ ਰਹਿੰਦੀ ਆ। ਅਸੀਂ ਖੁਦ ਸੋਚਦੇ ਆ, ਲੋਕੀ ਵੀ ਵਿਚਾਰੇ ਪਰੇਸ਼ਾਨ ਹੋ ਜਾਂਦੇ ਕਿ ਡੇਲੀ ਸਾਨੂੰ ਫੋਨ ਕਰਦੇ ਕਿ ਫਲਾਣੀ ਜਗ੍ਹਾ ਤੇ ਸੀਵਰੇਜ ਬਲੋਕ ਹੋ ਗਿਆ।
ਫਲਾਣੀ ਜਗ੍ਹਾ ਤੇ ਸੀਵਰੇਜ ਬਲੋਕ ਹੋ ਗਿਆ, ਪਰ ਅਸੀਂ ਉਹਨਾਂ ਨੂੰ ਤੁਰੰਤ ਨਾਲ ਦੀ ਨਾਲ ਹੀ ਅਸੀਂ ਉਹਨਾਂ ਦਾ ਇਹ ਕੰਮ ਕਰਾਉਂਦੇ ਆ। ਪਰ ਉਹ ਨੀਵਾਂ ਹੋਣ ਕਰਕੇ ਉਹ ਜਿਹੜਾ ਸੀਵਰੇਜ ਹੈ ਨਾ, ਉਹ ਪਰੇਸ਼ਾਨੀ ਦਾ ਕਾਰਨ ਬਣਦਾ ਵਾ। ਸੋ ਮੈਂ ਆਪਣੀ ਵਾਰਡ ਵਾਸੀਆਂ ਨੂੰ ਇਹ ਯਕੀਨ ਜ਼ਰੂਰ ਦਿਵਾਵਾਂਗੀ, ਜਿਵੇਂ ਹੀ ਸਾਡੀ ਆਮ ਆਦਮੀ ਪਾਰਟੀ ਦਾ ਅ, ਮੇਅਰ ਬਣਦਾ ਵਾ ਜਾਂ ਸਾਡੀ ਅ, ਪਾਰਟੀ ਦਾ ਜੋ ਵੀ ਏਰੀਆ ਬਣਦਾ ਵਾ, ਆਪਾਂ ਵੱਡੇ ਪੱਧਰ ਦੇ ਉੱਤੇ ਸਭ ਤੋਂ ਪਹਿਲਾਂ ਮੈਂ ਇਹ ਵਿਕਾਸ ਕਰਾਵਾਂਗੀ। ਔਰ ਬਿਜਲੀ ਦੀ ਵੀ ਸਾਨੂੰ ਇਸ ਟਾਈਮ ਤੇ ਕੋਈ ਪ੍ਰੋਬਲਮ ਨਹੀਂ ਆ ਰਹੀ। ਲੋਕਾਂ ਦੇ ਵਿੱਚ ਜਾ ਕੇ ਵਿਚਰ ਰਹੇ ਹਾਂ, ਲੋਕੀ ਕਹਿੰਦੇ ਸਾਨੂੰ ਉਸ ਚੀਜ਼ ਦੀ ਕੋਈ ਪ੍ਰੋਬਲਮ ਨਹੀਂ, ਨਾ ਲਾਈਟਾਂ ਦੀ ਹੈ ਨਾ ਕਿਸੇ ਤਰ੍ਹਾਂ ਦੀ। ਸਾਡਾ ਮੇਨ ਜਿਹੜਾ ਵਾ, ਸਾਡਾ ਇੱਕ ਸੀਵਰੇਜ ਦਾ ਤੇ ਗਲੀਆਂ ਸਾਡੀਆਂ ਦੇ ਵਿੱਚ ਜੇ ਥੋੜੀ ਬਹੁਤੀ ਕੋਈ ਪ੍ਰੋਬਲਮ, ਉਹ ਵੀ ਵੱਡੇ ਪੱਧਰ ਤੇ ਹੱਲ ਕੀਤੀ ਜਾਏਗੀ, ਕਿਉਂਕਿ ਤੁਸੀਂ ਵੀ ਜਾਣਦੇ ਹੋ ਕਿ ਜਿਵੇਂ ਵਾਰਡਾਂ ਦੇ ਵਿੱਚ ਜਦੋਂ ਕਹਿੰਦੇ ਮਾਈ ਬਾਪ ਹੋਵੇ ਤੇ ਫੇਰ ਹੀ ਕੰਮ ਹੁੰਦੇ ਆ। ਸੋ ਲੋਕਾਂ ਨੇ ਹੁਣ ਦੋ ਤਰੀਕ ਨੂੰ ਇੱਕ ਪ- ਵਾਰਡ ਦਾ ਜਿਹੜਾ ਜੇ ਕੋਈ ਵਾਲੀ ਚੁਣ ਲੈਂਦੇ ਆ, ਤੇ ਆਪਾਂ ਕੋਸ਼ਿਸ਼ ਹਰ ਪਰਸੈਂਟ ਕਰਾਂਗੇ ਕਿ ਇਸ ਚੀਜ਼ ਨੂੰ ਲੈ ਕੇ ਕਿ ਪਹਿਲ ਦੇ ਆਧਾਰ ਤੇ ਆਪਣੇ ਵਾਰਡ ਦਾ ਵਿਕਾਸ ਕਰਾਵਾਂਗੇ।
ਜੇਕਰ ਮੌਕਾ ਮਿਲਦਾ ਹੈ ਤਾਂ ਕੀ ਪ੍ਰਧਾਨਗੀ ਦੀ ਦਾਅਵੇਦਾਰੀ ਵੀ ਪੇਸ਼ ਕਰੋਗੇ ਨਗਰ ਨਗਰ ਕੌਂਸਲ ਦੇ ਵਿੱਚ?
ਮੈਂ ਹਾਲੇ ਚਲੋ ਨਹੀਂ ਤੁਹਾਨੂੰ ਇਸ ਚੀਜ਼ ਦੇ ਕੁਝ ਕਵਾਂਗੀ, ਕਿਉਂਕਿ ਦੇਖੋ ਪਾਰਟੀ ਨੇ ਮੈਨੂੰ ਜਿੱਥੋਂ ਅ, ਜਿਸ ਚੀਜ਼ ਦੀ ਹਾਲੇ ਮੈਨੂੰ ਅ, ਦਿੱਤੀ ਆ, ਡਿਊਟੀ ਦਿੱਤੀ ਆ, ਮੇਰਾ ਫਿਲਹਾਲ ਧਿਆਨ ਉਸ ਚੀਜ਼ ਵੱਲ ਹੈ ਕਿ ਮੈਂ ਉਹ ਡਿਊਟੀ ਨਿਭਾਵਾਂ। ਬਾਕੀ ਜੋ ਮੇਰੀ ਪਾਰਟੀ ਮੇਰੀ ਮਾਂ ਆ, ਜੋ ਵੀ ਮੈਨੂੰ ਫੈਸਲਾ ਸੁਣਾਏਗੀ ਮੈਂ ਉਹਨੂੰ ਸਿਰ ਮੱਥੇ ਆਪਣੇ ਲਵਾਂਗੀ। ਔਰ ਮੈਂ ਪਾਰਟੀ ਦੀ ਵਫਾਦਾਰ ਸਿਪਾਹੀ ਆ ਔਰ ਪੂਰੀ ਆਪਣੀ ਤਨਦੇਹੀ ਨਾਲ ਜੋ ਮੈਂ ਵਫਾਦਾਰੀ ਨਾਲ ਕੰਮ ਕਰਦੀ ਆ ਔਰ ਕਰਕੇ ਵਿਖਾਉਂਦੀ ਰਵਾਂਗੀ।
ਅਖੀਰ ਦੇ ਵਿੱਚ ਆਪਣੇ ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਆਪਣੇ ਦਸ ਵਾਰਡ ਦੇ ਸਾਰੇ ਹੀ ਵੋਟਰ ਸਪੋਰਟਰਾਂ ਨੂੰ ਇਹੋ ਅਪੀਲ ਕਰਾਂਗੀ ਕਿ ਇੱਕ ਸੱਚੇ ਦਿਲ ਦੇ ਨਾਲ ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਤੁਹਾਡੀਆਂ ਸੋਚ ਤੇ ਤੁਹਾਡੀਆਂ ਦਿਲ ਦੇ ਵਿੱਚ ਮੈਂ ਆਪਣੇ ਇੱਕ ਵਿਸ਼ਵਾਸ ਲੈ ਕੇ ਕਿ ਮੈਂ ਤੁਹਾਡੇ ਕੰਮ ਕਰਾ ਸਕਦੀ ਹਾਂ, ਕਿ ਮੈਂ ਤੁਹਾਡੇ ਨਾਲ ਖੜੀ ਹਾਂ, ਇਹ ਵਿਸ਼ਵਾਸ ਲੈ ਕੇ ਮੈਨੂੰ ਵੋਟਾਂ ਪਾਇਓ, ਕਿਉਂਕਿ ਮੈਂ ਇੱਕ ਸੱਚੀ ਸੁੱਚੀ ਰਾਜਨੀਤੀ ਕਰਨਾ ਚਾਹੁੰਦੀ ਹਾਂ ਔਰ ਮੈਂ ਆਪਣੇ ਪਹਿਲ ਦੇ ਆਧਾਰ ਤੇ ਆਪਣੇ ਵਾਰਡ ਦਾ ਵਿਕਾਸ ਕਰਾਉਣਾ ਚਾਹਾਂਗੀ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਆਸ ਹੈ ਕਿ ਮੇਰੇ ਸਾਰੇ ਭੈਣ ਭਰਾ ਮੇਰਾ ਮੇਰੇ ਤੇ ਵਿਸ਼ਵਾਸ ਰੱਖਣਗੇ।
ਤੇ ਧੰਨਵਾਦ ਹੈ ਜੀ ਸਾਡੇ ਨਾਲ ਗੱਲਬਾਤ ਕਰਨ।
ਧੰਨਵਾਦ ਜੀ, ਧੰਨਵਾਦ ਜੀ।
ਸੋ ਦੋਸਤੋ, ਇਹ ਸਨ ਮੈਡਮ ਅੰਜੂ ਵਰਮਾ ਜੀ, ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਨੇ ਔਰ ਅ, ਇਸਤਰੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ। ਉਹ ਇਸ ਵਕਤ ਚੋਣ ਮੈਦਾਨ ਦੇ ਵਿੱਚ ਨੇ। ਇਹ ਤਾਂ ਸਮਾਂ ਦੱਸੇਗਾ ਕਿ ਲੋਕ ਕਿਸ ਤਰੀਕੇ ਦਾ ਫਤਵਾ ਦਿੰਦੇ ਨੇ, ਪਰ ਇਸ ਵਕਤ ਉਹਨਾਂ ਵੱਲੋਂ ਅਪੀਲ ਜ਼ਰੂਰ ਕੀਤੀ ਗਈ ਹੈ ਆਪਣੇ ਵੋਟਰਾਂ ਸਪੋਰਟਰਾਂ ਨੂੰ। ਜੇਕਰ ਅਜਿਹੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ।